ਆਓ ਗੁਰੂ ਕੀ ਸਾਧ ਸੰਗਤ, ਮਨ ਬਿਰਤੀਆਂ ਇਕਾਗਰ ਕਰਕੇ ਅੱਜ ਬਾਬਾ ਜੀ ਦੀ ਇਹ ਸਾਖੀ ਸਰਵਣ ਕਰੀਏ। ਬਾਬਾ ਜੀ ਝੰਗ ਬਾਗੇ ਬਿਰਾਜਮਾਨ ਹਨ। ਸੰਗਤਾਂ ਪਤੰਗੇ ਵਾਂਗੂ ਹਰ ਥਾਂ ਤੇ ਪਹੁੰਚਦੀਆਂ ਹਨ। ਕਲੇਰਾਂ ਤੋਂ ਗੁਰਦਿਆਲ ਸਿੰਘ ਤੇ ਇੱਕ ਦੋ ਸਿੰਘ ਹੋਰ ਵੀ ਦਰਸ਼ਨ ਕਰਨ ਪਹੁੰਚੇ। ਪਹਿਰੇਦਾਰ ਦੇ ਰਾਹੀਂ ਹਜ਼ੂਰ ਦੇ ਚਰਨਾਂ ਵਿੱਚ ਬੇਨਤੀ ਪਹੁੰਚਾਈ। ਬਾਬਾ ਜੀ ਨੇ ਅੰਦਰ ਬੁਲਾ ਲਿਆ। ਗੁਰਦਿਆਲ ਸਿੰਘ ਨੇ ਪ੍ਰਸ਼ਾਦ ਅੱਗੇ ਰੱਖ ਮੱਥਾ ਟੇਕਿਆ। ਬਾਬਾ ਜੀ ਨੇ ਸੁੱਖ ਆਨੰਦ ਪੁੱਛੀ, ਹੋਰ ਵੀ ਪਿੰਡ ਦਾ ਸਮਾਚਾਰ ਵੀ ਪੁੱਛਿਆ। ਗੁਰਦਿਆਲ ਸਿੰਘ ਨੇ ਹੱਥ ਜੋੜ ਬੇਨਤੀ ਕੀਤੀ, ਪਾਤਸ਼ਾਹ ਇੱਕ ਬੇਨਤੀ ਹੈ, ਜੀ ਤਾਂ ਨਹੀਂ ਕਰਦਾ ਕਰਨ ਨੂੰ, ਪਰ ਦੱਸੇ ਬਿਨਾਂ ਰਿਹਾ ਵੀ ਨਹੀਂ ਜਾਂਦਾ। ਤਾਂ ਬਾਬਾ ਜੀ ਕਹਿਣ ਲੱਗੇ, ਕੀ ਹੈ? ਗੁਰਦਿਆਲ ਸਿੰਘ ਨੇ ਆਖਿਆ, ਪਾਤਸ਼ਾਹ ਮੋਮਾ ਵਾਲੇ ਸੰਤ ਈਸ਼ਰ ਦਾਸ ਨੇ ਕਲੇਰੀ ਸੁਨੇਹਾ ਭੇਜਿਆ ਹੈ ਕਿ ਸੰਤ ਨੰਦ ਸਿੰਘ ਨੂੰ ਕਹਿ ਦਿਓ ਕਿ ਤਕੜਾ ਹੋ ਜਾਏ। ਕਿਉਂ ਬਈ? ਉਹ ਕਹਿੰਦਾ ਹੈ ਕਿ ਮੈਂ ਹੁਣ ਉਹਨਾਂ ਪਰ ਭੂਤਾਂ ਭੇਜਣੀਆਂ ਹਨ, ਜੇ ਕੋਈ ਚਾਰਾ ਚੱਲਦਾ ਹੈ, ਕੋਈ ਚਾਰਾ ਹੋ ਸਕਦਾ ਹੈ ਤਾਂ ਕਰ ਲਵੇ। ਇਹ ਗੱਲ ਸੁਣ ਕੇ ਬਾਬਾ ਜੀ ਮੁਸਕਰਾ ਪਏ ਤੇ ਕਿਹਾ, ਅੱਛਾ ਬਈ, ਉਸ ਦੀ ਮਰਜ਼ੀ। ਕੁਦਰਤੀ ਸਾਧ ਸੰਗਤ ਉਸ ਟਾਈਮ ਮੇਵਾ ਸਿੰਘ ਵੀ ਕੋਲ ਹੀ ਸੀ। ਮੇਵਾ ਸਿੰਘ ਨੂੰ ਇਹ ਗੱਲ ਸੁਣ ਕੇ ਬੜਾ ਰੋਹ ਚੜ੍ਹਿਆ ਤੇ ਦੂਜਾ ਫੌਜੀ ਸੀ ਤੇ ਫੌਜੀ ਵੀ ਸਫਰ ਸੈਨਾ ਦਾ ਸੀ। ਹੁਣ ਮੇਵਾ ਸਿੰਘ ਨੇ ਬੇਨਤੀ ਕੀਤੀ, ਪਾਤਸ਼ਾਹ ਮੈਨੂੰ ਹੁਕਮ ਦਿਓ, ਸਿਰ ਤੇ ਹੱਥ ਰੱਖੋ, ਮੈਂ ਉਸ ਦਾ ਸਿਰ ਵੱਢ ਕੇ ਤੁਹਾਡੇ ਚਰਨਾਂ ਵਿੱਚ ਲਿਆ ਰੱਖਦਾ ਹਾਂ, ਸਾਥੋਂ ਇਹ ਗੱਲ ਸਹਾਰੀ ਨਹੀਂ ਜਾਂਦੀ। ਅੱਗੋਂ ਬਾਬਾ ਜੀ ਨੇ ਉੱਤਰ ਦਿੱਤਾ ਤੇ ਕਿਹਾ, ਮੇਵਾ ਸਿਆਂ, ਜੇ ਆਪਾਂ ਲੋਕਾਂ ਵਾਂਗੂ ਬਈ ਬਦਲੇ ਲੈਣ ਲੱਗੇ ਤਾਂ ਘਰ ਛੱਡੇ ਦਾ ਕੀ ਫਾਇਦਾ ਹੋਇਆ? ਫਿਰ ਮਾਰ ਦਿੱਤਾ ਤਾਂ ਕੀ ਹੋਇਆ, ਖੇਡ ਖਤਮ ਹੋ ਗਈ। ਬਈ ਤੀਜਾ ਉਹ ਭੁੱਚੋ ਵਾਲਿਆਂ ਦਾ ਸੇਵਕ ਹੈ, ਆਪਾਂ ਲੜਦੇ ਚੰਗੇ ਨਹੀਂ ਲੱਗਦੇ। ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਨਿਰਵੈਰੈ ਨਾਲ ਵੈਰ ਰਚਾਏ ਦਾ, ਆਪਣੇ ਘਰ ਲੂਕੀ ਲਾਏ। ਭਾਵ ਜੋ ਸੰਤਾਂ ਦੀ ਨਿੰਦਾ ਕਰਦਾ ਹੈ ਉਹ ਆਪ ਹੀ ਸਾਂਖੀਆ ਖਾ ਰਿਹਾ ਹੈ, ਅਥਵਾ ਲੂਕੀ ਭਾਵ ਆਪਣੇ ਘਰ ਨੂੰ ਅੱਗ ਲਾ ਰਿਹਾ ਹੈ। ਵੀ ਜਿਹੜਾ ਪੁਰਸ਼ ਆਪਣੇ ਹੱਥਾਂ ਨਾਲ ਅੱਗ ਲਾਵੇ ਜਾਂ ਸਾਂਖੀਆ ਖਾਵੇ, ਉਸ ਨੂੰ ਮਾਰਨ ਦੀ ਕੀ ਲੋੜ ਹੈ? ਇਸ ਤਰ੍ਹਾਂ ਬਚਨ ਕਰਦਿਆਂ ਸੁਣਦਿਆਂ ਸਮਾਂ ਚੋਖਾ ਹੋ ਗਿਆ ਤੇ ਇੱਧਰ ਹਜੂਰੀਏ ਸੇਵਾਦਾਰ ਬਾਬਾ ਈਸਰ ਸਿੰਘ ਜੀ ਨੇ ਸਤਨਾਮ ਦਾ ਆਵਾਜ਼ਾ ਦਿੱਤਾ। ਹਜ਼ੂਰ ਨੇ ਬਾਹਰ ਤੋਰ ਦਿੱਤਾ ਤੇ ਕਿਹਾ ਵੀ ਜਲ ਪਾਣੀ ਛਕੋ, ਤੇ ਇਹ ਬਾਹਰ ਆ ਗਏ। ਆਪਸ ਵਿੱਚ ਗੱਲਾਂ ਬਾਤਾਂ ਕਰਦਿਆਂ ਜਲ ਪਾਣੀ ਵਰਤਿਆ। ਸਾਧ ਸੰਗਤ, ਤੁਸੀਂ ਸੋਚਦੇ ਹੋਵੋਗੇ ਕਿ ਮੋਮਾ ਵਾਲੇ ਸੰਤਾਂ ਨੂੰ ਵੰਗਾਰਨ ਦਾ ਕੀ ਕਾਰਨ ਸੀ। ਸੋ ਇਸ ਦਾ ਕਾਰਨ ਸੁਣੋ। ਕੌਂਕਿਆਂ ਤੋਂ ਸਰਦਾਰ ਇੰਦਰ ਸਿੰਘ ਲੰਬੜਦਾਰ ਦੀ ਰਿਸ਼ਤੇਦਾਰੀ ਮੋਮਾ ਪਿੰਡ ਵਿੱਚ ਸੀ। ਇਹ ਮੋਮੀ ਵੀ ਜਾਇਆ ਕਰਦੇ ਸਨ ਤੇ ਬਾਬਾ ਜੀ ਦੇ ਵੀ ਅਤੀ ਸ਼ਰਧਾਲੂ ਸਨ। ਇਸ ਕਾਰਨ ਜਦੋਂ ਵੀ ਕਿਸੇ ਨਾਲ ਗੱਲਬਾਤ ਹੁੰਦੀ ਸੀ ਤਾਂ ਇਹ ਬਾਬਾ ਜੀ ਦੀ ਸਿਫਤ ਸੁਣ ਕੇ ਜਰ ਨਹੀਂ ਸੀ ਸਕਦਾ, ਕਿਉਂਕਿ ਬਾਬਾ ਜੀ ਨਾਮ ਦੇ ਰਸੀਏ, ਨਿਮਰਤਾ ਦੇ ਪੁੰਜ, ਰਹਿਮਤ ਦੇ ਸਾਗਰ, ਬਾਣੀ ਦੇ ਸਮੁੰਦਰ ਸਨ। ਇਸ ਕਰਕੇ ਬਾਬਾ ਜੀ ਦੀ ਬਹੁਤ ਸ਼ੋਭਾ ਹੁੰਦੀ ਤੇ bhucho wale ਵੀ ਬਹੁਤ ਪ੍ਰਸੰਨ ਸੀ। ਪਰ ਮੋਮਾ ਵਾਲੇ ਆ ਭੂਤਾਂ ਪ੍ਰੇਤਾਂ ਦੇ ਕੰਮ ਵਿੱਚ ਬੜਾ ਮਾਹਰ ਸੀ ਤੇ ਜੀਵਨ ਦਾ ਥੋਥਾ ਸੀ, ਪਰ ਵਿੱਦਿਆ ਨਾਲ ਪੈਸੇ ਦੀ ਤੇ ਬੁਰੇ ਕੰਮਾਂ ਦੀ ਕਮੀ ਨਹੀਂ ਸੀ। ਸੋ ਮੋਮਾ ਵਾਲੇ ਸੰਤਾਂ ਨੇ ਸਰਦਾਰ ਇੰਦਰ ਸਿੰਘ ਲੰਬੜਦਾਰ ਦੇ ਲੜਕੇ ਲਛਮਣ ਸਿੰਘ ਵਿੱਚ ਭੂਤਾਂ ਭੇਜ ਦਿੱਤੀਆਂ। ਸਾਧ ਸੰਗਤ, ਭੂਤਾਂ ਵੀ ਉਹ ਜੋ ਉਸ ਪਾਸ ਸਭ ਤੋਂ ਜ਼ਿਆਦਾ ਸ਼ਕਤੀ ਰੱਖਦੀਆਂ ਸਨ। ਹੁਣ ਇੰਦਰ ਸਿੰਘ ਦੇ ਘਰ ਵਿੱਚ ਫਤੂਰ ਮੱਚ ਗਿਆ ਕਿ ਸੰਤਾਂ ਦਾ ਸੰਗੀ ਹੁੰਦਿਆਂ ਵੀ ਭੂਤਾਂ ਆ ਵੜੀਆਂ ਹਨ। ਇੰਦਰ ਸਿੰਘ ਨੇ ਬਾਬਾ ਜੀ ਪਾਸ ਆ ਕੇ ਬੇਨਤੀ ਕੀਤੀ। ਹਜ਼ੂਰ ਨੇ ਸਾਰੀ ਗੱਲਬਾਤ ਸੁਣੀ ਤੇ ਕਿਹਾ, ਇੰਦਰ ਸਿਆਂ, ਮੋਮਾ ਵਾਲਿਆਂ ਨੂੰ ਸਾਡੇ ਵੱਲੋਂ ਸੁਨੇਹਾ ਭੇਜ ਦਿਓ ਕਿ ਕਿਸੇ ਨੂੰ ਬਿਨਾਂ ਕਾਰਨ ਤੋਂ ਤੰਗ ਨਹੀਂ ਕਰੀਦਾ ਹੁੰਦਾ। ਕੌਂਕਿਆਂ ਵਾਲਿਆਂ ਨੇ ਤੇਰਾ ਕੀ ਵਿਗਾੜਿਆ ਬਈ? ਇੱਥੇ ਭੂਤਾਂ ਭੇਜਣ ਦੀ ਕੀ ਲੋੜ ਸੀ? ਇਹ ਸੁਨੇਹਾ ਜਦੋਂ ਸੰਤ ਈਸਰਦਾਸ ਨੂੰ ਮਿਲਿਆ ਤਾਂ ਉਸਨੇ ਉੱਤਰ ਦਿੱਤਾ ਕਿ ਨੰਦ ਸਿਆਂ, ਤੂੰ ਆਪਣੀਆਂ ਭੇਡਾਂ ਤੇ ਰੰਗ ਪਾ ਲੈ, ਮੈਨੂੰ ਪਤਾ ਲੱਗ ਜਾਏ ਕਿ ਇਹ ਤੁਹਾਡੇ ਬੰਦੇ ਹਨ ਜਾਂ ਹੋਰ ਕੋਈ ਹਨ। ਇੱਕ ਪਾਸੇ ਤਾਂ ਤੁਸੀਂ ਤਿਆਗੀ ਕਹਾਉਂਦੇ ਹੋ, ਦੂਜੇ ਪਾਸੇ ਮੇਰਾਂ ਮਾਰਦੇ ਹੋ, ਆਪਣੇ ਪਰਾਏ ਕਹਿੰਦੇ ਹੋ। ਇਹ ਸੁਨੇਹਾ ਬਾਬਾ ਜੀ ਪਾਸ ਵੀ ਸਾਧ ਸੰਗਤ ਪਹੁੰਚ ਗਿਆ। ਹੁਣ ਬਾਬਾ ਜੀ ਨੇ ਸੁਨੇਹਾ ਦੇਣ ਵਾਲੇ ਨੂੰ ਕਿਹਾ ਵੀ ਅਸੀਂ ਆਪਣਾ ਪਰਾਇਆ ਨਹੀਂ ਕਹਿੰਦੇ, ਅਸੀਂ ਤਾਂ ਹਮਦਰਦੀ ਕਰਦੇ ਹਾਂ, ਅਸੀਂ ਤਾਂ ਨਿਰੰਕਾਰ ਦੇ ਬੰਦੇ ਜਾਣ ਕੇ ਕਹਿੰਦੇ ਹਾਂ ਕਿ ਕਿਸੇ ਨੂੰ ਦੁੱਖ ਨਾ ਦਿੱਤਾ ਜਾਵੇ, ਅੱਗੇ ਤੇਰੀ ਮਰਜ਼ੀ। ਹੁਣ ਬਾਬਾ ਜੀ ਨੇ ਇੰਦਰ ਸਿੰਘ ਨੂੰ ਆਖਿਆ ਸਾਧ ਸੰਗਤ ਕਿ ਬਈ ਤੂੰ ਹੀ ਈਸ਼ਰਦਾਸ ਪਾਸ ਜਾ ਕੇ ਮਾਫੀ ਮੰਗ ਲੈ ਤੇ ਕਹੋ ਵੀ ਅਸੀਂ ਤੇਰਾ ਕੀ ਵਿਗਾੜਿਆ ਹੈ। ਅੱਗੋਂ ਇੰਦਰ ਸਿੰਘ ਨੇ ਕਿਹਾ, ਪਾਤਸ਼ਾਹ, ਚਾਹੇ ਮੁੰਡਾ ਮਰ ਜਾਏ ਤੇ ਚਾਹੇ ਰਹਿ ਜਾਏ, ਮੈਂ ਤੁਹਾਡਾ ਹਾਂ, ਜੋ ਵੀ ਕਰਨਾ ਹੈ ਤੁਸੀਂ ਹੀ ਕਰਨਾ ਹੈ, ਮੈਂ ਹੋਰ ਕਿਸੇ ਪਾਸੇ ਜਾ ਕੇ ਬੇਨਤੀ ਨਹੀਂ ਕਰਨੀ।
ਫਰੀਦਾ ਬਾਹਰ ਪਰਾਏ ਬੈਸਣਾ ਸਾਈਂ ਮੁਝੇ ਨਾ ਦੇ, ਜੇ ਤੂੰ ਇਵੇਂ ਰੱਖਸੀ ਜਿਉ ਸਰੀਰ ਹੋਲੇ। ਇਹ ਸੁਣ ਕੇ ਬਾਬਾ ਜੀ ਨੇ ਕਿਹਾ, ਇੰਦਰ ਸਿਆਂ ਬਈ ਇਉਂ ਕਰੋ, ਜੇ ਇਹ ਗੱਲ ਹੈ ਤਾਂ ਘਰ ਵਿੱਚ ਇੱਕ ਥੰਮੀ ਗੱਡ ਲਓ ਤੇ ਸਵੇਰੇ ਉੱਠ ਕੇ ਘਰ ਦੇ ਸਾਰੇ ਜੀ ਪੰਜ ਪੰਜ ਛਿੱਤਰ ਥੰਮੀ ਦੇ ਉੱਪਰ ਮਾਰਿਆ ਕਰੋ ਤੇ ਨਾਲੇ ਆਖਿਆ ਕਰੋ ਸਾਧਾਂ ਦਾ ਇਹ ਕੰਮ ਹੈ ਨਿਰਦੋਸ਼ਿਆਂ ਨੂੰ ਦੁੱਖ ਦੇਣਾ। ਤੇ ਨਾਲੇ ਜਸਵੰਤ ਸਿੰਘ ਤੇ ਮਿਹਰ ਸਿੰਘ ਨੂੰ ਹੁਕਮ ਦਿੱਤਾ ਬਈ ਤੁਸੀਂ ਸੁਖਮਨੀ ਸਾਹਿਬ ਦੇ ਦੋ ਦੋ ਪਾਠ ਸੁਣਾਇਆ ਕਰੋ, ਸੁਖਮਨੀ ਸਾਹਿਬ ਦੇ ਦੋ ਪਾਠ ਸੁਣਾਇਆ ਕਰੋ। ਸੋ ਹੁਕਮ ਅਨੁਸਾਰ ਸਾਧ ਸੰਗਤ ਇਵੇਂ ਹੀ ਹੁੰਦਾ ਰਿਹਾ। ਜਿਤਨਾ ਚਿਰ ਤਾਂ ਬਾਬਾ ਜੀ ਇੱਥੇ ਨਾਨਕਸਰ ਰਹੇ ਬਈ ਉਤਨਾ ਚਿਰ ਤਾਂ ਭੂਤਾਂ ਦਾ ਦੌਰ ਘਟ ਗਿਆ ਤੇ ਜੋ ਛਿੱਤਰ ਥੰਮੀ ਵਿੱਚ ਲੱਗਦੇ ਸਨ ਉਹ ਜੁੱਤੀਆਂ ਫਿਰ ਮੋਮਾ ਵਾਲਿਆਂ ਦੇ ਸਿਰ ਤੇ ਲੱਗਣੀਆਂ ਸ਼ੁਰੂ ਹੋ ਗਈਆਂ। ਹੁਣ ਬਾਬਾ ਜੀ ਝੰਗ ਚਲੇ ਗਏ ਤੇ ਪਾਠ ਤਾਂ ਬੰਦ ਹੋ ਗਿਆ ਤੇ ਭੂਤਾਂ ਦਾ ਜ਼ੋਰ ਉਹ ਵੱਧ ਗਿਆ। ਸਾਧ ਸੰਗਤ ਇਸ ਦੁੱਖ ਦੇ ਕਾਰਨ ਹੁਣ ਬਾਬਾ ਜੀ ਵੱਲ ਸੁਨੇਹਾ ਭਿਜਵਾਇਆ ਤੇ ਕਿਹਾ, ਤੁਸੀਂ ਸਿਰ ਤੇ ਛਿੱਤਰ ਮਰਵਾਉਂਦੇ ਹੋ, ਮੈਂ ਤੁਹਾਡੇ ਤੇ ਭੂਤਾਂ ਛੱਡਾਂਗਾ। ਇਹ ਸੁਨੇਹਾ ਬਾਬਾ ਜੀ ਨੂੰ ਗੁਰਦਿਆਲ ਸਿੰਘ ਨੇ ਦਿੱਤਾ। ਇੱਥੇ ਅੱਠ ਦਸ ਦਿਨ ਗੁਰਦਿਆਲ ਸਿੰਘ ਰਿਹਾ। ਹੁਣ ਇੰਦਰ ਸਿੰਘ ਵੀ ਬਾਬਾ ਜੀ ਦੇ ਪਾਸ ਪਹੁੰਚ ਗਿਆ। ਹਜ਼ੂਰ ਦੇ ਚਰਨਾਂ ਵਿੱਚ ਹਾਜ਼ਰੀ ਭਰੀ ਤੇ ਸਾਰਾ ਸਮਾਚਾਰ ਆ ਪਿੰਡ ਦਾ ਤੇ ਆਪਣੇ ਮੁੰਡੇ ਦਾ ਦੱਸਿਆ ਤੇ ਕਿਹਾ, ਪਾਤਸ਼ਾਹ ਹੁਣ ਤਾਂ ਮੋਮਾ ਵਾਲਾ ਬੜਾ ਹੀ ਤੰਗ ਕਰਨ ਲੱਗ ਗਿਆ ਹੈ। ਹਜ਼ੂਰ ਨੇ ਇੰਦਰ ਸਿੰਘ ਦੀ ਨਿਮਰਤਾ ਭਰੀ ਬੇਨਤੀ ਸੁਣ ਕੇ ਹੁਕਮ ਦਿੱਤਾ, ਈਸ਼ਰ ਜੀ ਪਾਤਸ਼ਾਹ, ਬਈ ਅੰਦਰੋਂ ਮਿਸ਼ਰੀ ਤੇ ਇਲਾਇਚੀਆਂ ਲਿਆ। ਅੱਗੋਂ ਸਤ ਵਚਨ ਕਰ ਬਾਬਾ ਈਸਰ ਸਿੰਘ ਜੀ ਮਹਾਰਾਜ ਜੀ ਨੇ ਮਿਸਰੀ ਲੈ ਆਂਦੀ। ਹਜ਼ੂਰ ਨੇ ਕਿਹਾ, ਇੰਦਰ ਸਿਆਂ ਲੈ ਪ੍ਰਸ਼ਾਦ ਲੈ ਜਾ, ਮੁੰਡੇ ਨੂੰ ਦੇਣਾ ਤੇ ਨਾਲੇ ਉਸ ਨੂੰ ਕਹਿਣਾ ਕਿ ਕਿਰਿਆ ਠੀਕ ਰੱਖੇ, ਨਿਤ ਨੇਮ ਕਰਿਆ ਕਰੇ, ਬਾਕੀ ਪ੍ਰਸ਼ਾਦ ਘਰ ਵਰਤ ਲੈਣਾ। ਅੱਗੋਂ ਸਤ ਵਚਨ ਕੀਤਾ। ਹੁਣ ਗੁਰਦਿਆਲ ਸਿੰਘ ਨੇ ਵੀ ਆਗਿਆ ਮੰਗੀ, ਹਜ਼ੂਰ ਨੇ ਇਸ ਨੂੰ ਵੀ ਪ੍ਰਸ਼ਾਦ ਦੇ ਕੇ ਤੋਰ ਦਿੱਤਾ। ਸਾਧ ਸੰਗਤ ਇਹ ਦੋਨੋਂ ਹੀ ਘਰ ਪਹੁੰਚੇ। ਇੰਦਰ ਸਿੰਘ ਨੇ ਜਦੋਂ ਪ੍ਰਸ਼ਾਦ ਲక్ష్ਮਣ ਸਿੰਘ ਨੂੰ ਦਿੱਤਾ ਤੇ ਉਸਨੇ ਜਦੋਂ ਜੀਭ ਤੇ ਰੱਖਿਆ, ਬਈ ਜਿਤਨੀਆਂ ਵੀ ਭੂਤਾਂ ਪ੍ਰੇਤਾਂ ਸਨ ਸਭ ਚਲੀਆਂ ਗਈਆਂ। ਜੋ ਵੀ ਮੁੰਡੇ ਨੂੰ ਤਕਲੀਫ ਸੀ ਸਾਰੀ ਰਫੂ ਚੱਕਰ ਹੋ ਗਈ। ਸਾਰੇ ਇਹ ਕੌਤਕ ਦੇਖ ਕੇ ਹੈਰਾਨ ਹੋ ਗਏ ਕਿ ਪਹਿਲੇ ਕਈ ਵਾਰ ਪ੍ਰਸ਼ਾਦ ਵੀ ਖਵਾਇਆ ਹੈ, ਪਾਠ ਵੀ ਸਵਾ ਮਹੀਨਾ ਰੋਜ਼ ਹੁੰਦੇ ਰਹੇ ਹਨ, ਪਰ ਤਕਲੀਫ ਕੁਝ ਘਟ ਤਾਂ ਜਾਂਦੀ ਪਰ ਬਿਲਕੁਲ ਨਹੀਂ ਸੀ ਹਟਦੀ।
ਪਰ ਅੱਜ ਦੇ ਦਿੱਤੇ ਪ੍ਰਸਾਦ ਨੇ ਬਿਲਕੁਲ ਅਰੋਗ ਕਰ ਦਿੱਤਾ ਹੈ। ਇਸ ਤੋਂ ਬਾਅਦ ਹੁਣ ਤੱਕ ਠੀਕ ਹੈ ਸਾਧ ਸੰਗਤ, ਮੁੜ ਕੇ ਇਹ ਨੌਬਤ ਨਹੀਂ ਹੋਈ। ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਸੋ ਕੁਝ ਸਮਾਂ ਬਾਬਾ ਜੀ ਦਮਦਮੇ ਵੱਲੋਂ ਮੁੜਦੇ ਹੋਏ ਨਹਿਰ ਤੋਂ ਦੀ ਵਾਪਸ ਨਾਨਕਸਰ ਆ ਰਹੇ ਸਨ। ਰਸਤੇ ਵਿੱਚ ਸਾਧ ਸੰਗਤ ਮੂਮਾ ਪਿੰਡ ਆ ਗਿਆ। ਹਜੂਰ ਨੇ ਅਚਾਨਕ ਹੀ ਨੇਤਰ ਖੋਲ੍ਹੇ ਤੇ ਪੁੱਛਿਆ ਵੀ ਇਹ ਪਿੰਡ ਕਿਹੜਾ ਹੈ? ਉੱਤਰ ਵਿੱਚ ਦੱਸਿਆ ਜੀ ਮੂਮਾ ਪਿੰਡ ਹੈ। ਚਲੋ ਬਈ ਫਿਰ ਸੰਤਾਂ ਨੂੰ ਹੀ ਮਿਲਣ ਚੱਲੀਏ। ਸਤ ਵਚਨ ਕਰ ਕਾਰ ਪਿੰਡ ਸੰਤਾਂ ਦੇ ਡੇਰੇ ਵੱਲ ਮੋੜ ਦਿੱਤੀ। ਅੱਗੋਂ ਸੰਤਾਂ ਨੂੰ ਵੀ ਕਿਸੇ ਨੇ ਦੱਸ ਦਿੱਤਾ ਕਿ ਕਲੀਰਾਂ ਵਾਲੇ ਸੰਤ ਆ ਰਹੇ ਹਨ। ਫਿਰ ਉਸੇ ਵਕਤ ਸੰਤ ਈਸ਼ਰ ਦਾਸ ਨੇ ਸਾਧ ਸੰਗਤ ਕਮਰੇ ਅੰਦਰ ਵੜ ਕੇ ਅੰਦਰੋਂ ਕੁੰਡਾ ਲਾ ਲਿਆ ਤੇ ਬਾਹਰ ਨਾ ਨਿਕਲਿਆ। ਬਾਬਾ ਜੀ ਨੇ ਡੇਰੇ ਪਹੁੰਚ ਪਤਾ ਕੀਤਾ। ਚੇਲਿਆਂ ਨੇ ਕਿਹਾ ਜੀ ਸੰਤ ਤਾਂ ਇੱਥੇ ਨਹੀਂ ਹਨ, ਬਾਹਰ ਗਏ ਹੋਏ ਹਨ। ਇਸ ਗੱਲ ਨੂੰ ਬਾਬਾ ਜੀ ਸਮਝ ਗਏ ਕਿ ਜਾਣ ਕੇ ਲੁਕ ਗਿਆ ਹੈ, ਆ ਜਾਣ ਕੇ ਹੁਣ ਲੁਕ ਗਿਆ ਹੈ। ਤੇ ਹੋਰ ਵੀ ਪਿੰਡ ਵਾਲਿਆਂ ਨੇ ਦੱਸਿਆ ਕਿ ਜੀ ਫਲਾਣੇ ਅੰਦਰ ਕੁੰਡਾ ਬੰਦ ਕਰਕੇ ਬੈਠਾ ਹੈ, ਬਾਹਰੋਂ ਉਸਨੇ ਤਾਲਾ ਲਵਾ ਦਿੱਤਾ ਹੈ। ਸਾਧ ਸੰਗਤ ਬਾਬਾ ਜੀ ਦਸ ਪੰਦਰਾਂ ਮਿੰਟ ਉੱਥੇ ਟਹਿਲਦੇ ਰਹੇ ਤੇ ਬਚਨ ਕਰਦੇ ਰਹੇ, ਪਰ ਡੇਰੇ ਵਾਲਿਆਂ ਨੇ ਨਾ ਜਲ ਪਾਣੀ ਪੁੱਛਿਆ ਤੇ ਨਾ ਹੀ ਬੈਠਣ ਵਾਸਤੇ ਕਿਹਾ। ਹਜੂਰ ਵਾਪਸ ਕਾਰ ਤੇ ਚੜ੍ਹ ਕੇ ਕਲੇਰੀ ਪਹੁੰਚ ਗਏ। ਸਾਧ ਸੰਗਤ ਬਾਬਾ ਜੀ ਦਾ ਪ੍ਰਯੋਜਨ ਤਾਂ ਇਹ ਸੀ ਕਿ ਉਸ ਨੂੰ ਕਹੀਏ ਕਿ ਬਈ ਇਤਨਾ ਜਪ ਤਪ ਕਰਕੇ ਆ ਗੰਦੇ ਨਾਲੇ ਵਿੱਚ ਕਿਉਂ ਰੁੜੀ ਜਾਂਦਾ ਹੈ? ਜਿਤਨਾ ਤੂੰ ਲੋਕਾਂ ਨੂੰ ਤੰਗ ਕਰਦਾ ਹੈ ਉਤਨੇ ਹੀ ਉਹਨਾਂ ਦੇ ਪੁੰਨਾਂ ਨੇ ਦਰਗਾਹ ਵਿੱਚ ਤੇਰੇ ਪਾਸੋਂ ਬਦਲਾ ਲੈਣਾ ਹੈ। ਉਹ ਭਲਿਆ ਤੂੰ ਆਪਣੀ ਕਮਾਈ ਕੀਤੀ ਸਾੜ ਰਿਹਾ ਹੈ। ਰੇ ਮਨ ਭਲਾ ਨਾ ਕਰ ਸਕੇ, ਬੁਰੇ ਪੰਥ ਮਤ ਜਾਏ। ਅੰਮ੍ਰਿਤ ਫਲ ਚਾਖਿਓ ਨਹੀਂ, ਬਿਖ ਫਲ ਕਾਹੇ ਖਾਏ। ਤੇ ਸੰਤ ਈਸ਼ਰਦਾਸ ਨੂੰ ਇਹ ਫਿਕਰ ਹੋ ਗਿਆ ਸਾਧ ਸੰਗਤ ਕਿ ਜੇ ਸ੍ਰੀ ਬਾਬਾ ਨੰਦ ਸਿੰਘ ਜੀ ਇੱਥੇ ਸਾਹਮਣੇ ਆਏ ਤਾਂ ਮੇਰੀ ਕਿਤੇ ਸ਼ਕਤੀ ਖਿੱਚ ਕੇ ਹੀ ਨਾ ਲੈ ਜਾਣ। ਇਸ ਕਰਕੇ ਸੋ ਡਰੈ ਜੇ ਪਾਪ ਕਮਾਵਦਾ ਧਰਮੀ ਵਿਕਸੇਤ। ਭਾਵ ਪਾਪ ਕਰਨ ਵਾਲਾ ਡਰਦਾ ਹੈ। ਇਸ ਕਾਰਨ ਬਾਬਾ ਜੀ ਸਾਹਮਣੇ ਨਹੀਂ ਹੋਇਆ ਸਾਧ ਸੰਗਤ। ਬਾਬਾ ਜੀ ਤਾਂ ਨਾਨਕਸਰ ਪਹੁੰਚ ਗਏ। ਸੋ ਕੁਝ ਸਮਾਂ ਮਗਰੋਂ ਈਸ਼ਰਦਾਸ ਦੇ ਪਾਜ ਖੁੱਲਣੇ ਸ਼ੁਰੂ ਹੋ ਗਏ। ਇਸ ਕਾਰਨ ਕਿਸੇ ਨੇ ਰਾਤ ਨੂੰ ਜਦੋਂ ਇਹ ਦਿਸ਼ਾ ਫਿਰਾਕ ਹੋਣ ਗਿਆ ਤਾਂ ਸਾਧ ਸੰਗਤ ਕਿਸੇ ਨੇ ਇਸ ਨੂੰ ਖਤਮ ਕਰ ਦਿੱਤਾ।
ਜੈਸਾ ਕਰੇ ਸੋ ਤੈਸਾ ਪਾਏ, ਅਭਿਮਾਨੀ ਕੀ ਜੜ ਸਰ ਪਰ ਜਾਏ। ਬਈ ਜਿਹੋ ਜਿਹਾ ਇਨਸਾਨ ਕਰਮ ਕਰਦਾ ਹੈ, ਉਹੋ ਜਿਹਾ ਹੀ ਉਸ ਨੂੰ ਫਲ ਮਿਲ ਜਾਂਦਾ ਹੈ ਸਾਧ ਸੰਗਤ। ਸੋ ਆਓ, ਇਹ ਬਾਬਾ ਜੀ ਦੀ ਸਾਖੀ ਆਪ ਜੀ ਨੇ ਸਰਵਣ ਕੀਤੀ ਹੈ। ਅਜਿਹੀਆਂ ਬਾਬਾ ਜੀ ਦੀਆਂ ਬੇਅੰਤ ਸਾਖੀਆਂ ਸਰਵਣ ਕਰਨ ਲਈ ਇਸ YouTube channel ਨੂੰ ਸਬਸਕ੍ਰਾਈਬ ਕਰਨ ਦੀ ਕਿਰਪਾਲਤਾ ਕਰਨੀ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।